ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ? ਵਧੀਆ। ਸਵੇਰ ਦਾ ਟਾਈਮ ਆ ਤੇ ਅੱਜ ਬਣ ਰਿਹਾ ਮੂਲੀ ਵਾਲੇ ਪਰਾਂਠੇ। ਬ੍ਰੇਕਫਾਸਟ ਹੋ ਚੁੱਕਾ ਹੈ ਤੇ ਹੁਣ ਮੈਂ ਲੱਗੀ ਹਾਂ ਭਾਂਡੇ ਸਾਫ਼ ਕਰਨ। ਭਾਂਡੇ ਸਾਰੇ ਸਾਫ਼ ਹੋ ਚੁੱਕੇ ਆ, ਕਿਚਨ ਬਿਲਕੁਲ ਸਾਫ਼ ਸੁਥਰਾ ਕਰ ਦਿੱਤਾ ਹੈ। ਤੇ ਅੱਜ ਮੈਂ ਵਾਲਾਂ ਦੇ ਵਿੱਚ ਲਗਾਉਣਾ ਹੈ ਦਹੀਂ ਔਰ ਐਲੋਵੀਰਾ ਨੂੰ ਮਿਕਸ ਕਰਕੇ ਪੈਕ ਬਣਾ ਕੇ ਲਗਾਉਂਗੀ। ਐਲੋਵੀਰਾ ਮੈਂ ਚੰਗੀ ਤਰ੍ਹਾਂ ਧੋ ਲਿਆ, ਜੋ ਇਹਦਾ ਪੀਲਾ ਸਾਈਡ ਹੁੰਦੀ ਆ ਉਹ ਵੀ ਕੱਟ ਦਿੱਤੀ ਆ, ਸਾਈਡ ਤੋਂ ਕੰਡੇ ਕੱਢ ਕੇ ਹੁਣ ਮੈਂ ਜੈਲ ਕੱਢ ਲਈ ਆ। ਥੋੜ੍ਹਾ ਜਿਹਾ ਦਹੀਂ ਪਾ ਕੇ ਉਹਦੇ ਵਿੱਚ ਐਲੋਵੀਰਾ ਨੂੰ ਮਿਕਸ ਕਰਕੇ ਫਿਰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਵਧੀਆ ਪੈਕ ਬਣ ਜਾਣਾ ਇਹ। ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਮੈਂ ਹੁਣ ਤੇ ਫਿਰ ਲਗਾਉਂਗੀ ਇਹਨਾਂ ਨੂੰ ਵਾਲਾਂ ਦੇ ਵਿੱਚ। ਵਾਲਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਕੰਘੀ ਕਰ ਲਈ ਆ ਤਾਂ ਕਿ ਵਾਲ ਉਲਝਣ ਨਾ। ਤੇ ਹੁਣ ਮੈਂ ਥੋੜ੍ਹੇ ਥੋੜ੍ਹੇ ਵਾਲ ਲੈ ਕੇ ਦਹੀਂ ਔਰ ਐਲੋਵੀਰਾ ਦਾ ਜਿਹੜਾ ਪੈਕ ਬਣਾਇਆ, ਇਹਨੂੰ ਵਾਲਾਂ ਤੋਂ ਲੰਬਾਈ ਤੋਂ ਲੈ ਕੇ ਸਿਰੇ ਤੱਕ ਲਗਾ ਦੂੰਗੀ। ਸਾਰੇ ਵਾਲਾਂ 'ਚ ਪੈਕ ਲਗਾਉਣ ਤੋਂ ਬਾਅਦ ਫਿਰ ਮੈਂ ਲਿਫਾਫਾ ਲੈ ਆਈ, ਸਿਰ 'ਤੇ ਬੰਨ੍ਹ ਲਿਆ ਅਤੇ ਫਿਰ ਜਿਹੜਾ ਗਰਮ ਸੀਗਾ ਮੇਰਾ ਮਫਰਲ ਉਹ ਸਿਰ 'ਤੇ ਬੰਨ੍ਹਿਆ ਤਾਂ ਕਿ ਵਾਲਾਂ 'ਚ ਡਸਟ ਨਾ ਪਵੇ। ਤੇ ਹੁਣ ਮੈਂ ਲੱਗੀ ਹਾਂ ਝਾੜੂ ਲਗਾਉਣ। ਝਾੜੂ ਸਾਰੇ ਲਗਾ ਦਿੱਤਾ ਏ ਤੇ ਹੁਣ ਮੈਂ ਲਗਾਉਂਗੀ ਪੋਚਾ।
ਪੋਚਾ ਲਗਾਉਣ ਤੋਂ ਬਾਅਦ ਫਿਰ ਮੈਂ ਬਾਥਰੂਮ ਧੋ ਕੇ ਨਹਾ ਲੈਣਾ ਹੈ। ਨਹਾਉਣ ਤੋਂ ਬਾਅਦ ਮੈਂ ਆ ਗਈ ਉੱਪਰ ਛੱਤ ਤੇ।
तो भैया मेरा तो ऊपर ਸੁੱਕਣਾ ਪਾ ਦੂੰ ਮੈਂ ਫੋਟੋ ਪਾ ਹਵਾ ਲੱਗ ਜੇ।
ਉੱਪਰ ਮੈਂ ਮੂੰਗਫਲੀ ਤੇ ਰੇੜੀਆਂ ਲੈ ਕੇ ਆਈ ਸੀ, ਮੈਂ ਕਿਹਾ ਧੁੱਪੇ ਬੈਠ ਕੇ ਖਾਵਾਂਗੇ, ਵਧੀਆ ਲੱਗਦੀਆਂ ਨੇ। ਤੇ ਵਾਲ ਮੇਰੇ ਦੇਖ ਸਕਦੇ ਆ ਹੁਣ ਸੁੱਕ ਗਿਆ ਤੇ ਮੈਂ ਕੰਘੀ ਵੀ ਕਰ ਲਈ ਆ। ਬਹੁਤ ਪਿਆਰੇ ਲੱਗ ਰਹੇ ਆ, ਬਿਲਕੁਲ ਕੱਲਾ ਕੱਲਾ ਵਾਲ ਪਿਆ ਏ। ਦਹੀਂ ਔਰ ਐਲੋਵੀਰਾ ਲਗਾ ਕੇ ਵਾਲਾਂ 'ਚ ਜਾਨ ਪੈ ਜਾਂਦੀ ਹੈ। ਬਸ ਹੁਣ ਸ਼ਾਮ ਟਾਈਮ ਫਿਰ ਅਸੀਂ ਜਾਵਾਂਗੇ ਖੇਤਾਂ ਵੱਲ। ਕਿੰਨੇ ਸੋਹਣੇ ਲੱਗਦੇ ਆ ਹਨਾ ਪਿੱਛੇ ਹਰਾ ਹਰਾ।
ਮੈਂ ਕਿਹਾ ਇਹ ਸੀਨਰੀ ਇਹਦੀ ਲੈ ਲਾ।
ਮੋਟਰ ਚੱਲਦੀ ਨਹੀਂ ਹੈਗੀ, ਜਿੰਨਾ ਮੇਰਾ ਹੱਥ ਉੱਤੇ ਜਾਊਗਾ ਉਨਾ ਹੀ ਲਊ।
ਐਵੇਂ ਨਹੀਂ ਨਿਕਲਦਾ, ਐਵੇਂ ਹੀ। ਦੇਖੋ, ਪਿੰਡ ਉਧਰ ਨਾਲੋਂ ਜ਼ਿਆਦਾ ਸਾਫ਼ ਹੈ।
ਹੈਂ?
ਪਿੰਡ ਆਪਣੇ ਨਾਲੋਂ ਜ਼ਿਆਦਾ ਸਾਫ਼ ਹੈ, ਕੂੜਾ ਹਲੇ ਦਿਖਿਆ ਨਹੀਂ ਮੈਨੂੰ।
ਹਾਂ ਹਾਂ, ਇਹ ਤਾਂ ਹੈ। ਇੱਧਰਲੇ ਪਲਾਟ ਸਾਫ਼।
ਸ਼ਾਂਤੀ ਵੀ ਹੈ। ਇੰਨਾ ਵੀ ਦੂਰ ਨਹੀਂ ਆਪਾਂ ਗਏ ਸ਼ਹਿਰ ਤੋਂ। ਰਾਤ ਨੂੰ ਥੋੜਾ ਵੀ ਕੱਚਾ ਰਸਤਾ, ਹਨੇਰਾ ਹੁੰਦਾ।
ਹਾਂ, ਕਿੰਨਾ ਸੋਹਣਾ ਲੱਗ ਰਿਹਾ ਖੁੱਲਾ ਖੁੱਲਾ ਹਨਾ। ਸਹੀ ਗੱਲ ਹੈ, ਸੈਰ ਕਰਨ ਨਿਕਲਣਾ ਚਾਹੀਦਾ, ਹੁਣ ਨਿਕਲਦੇ ਨਹੀਂ। ਖੱਡਾ ਕਿੱਡਾ ਵੱਡਾ, ਐ ਨਹੀਂ ਲੱਗਦਾ ਜਿਵੇਂ ਲੱਗੇ ਦੁਨੀਆ 'ਚ ਆ ਗਏ ਹਨਾ। ਅੱਜ ਅਸਮਾਨ ਕਿੰਨਾ ਸੋਹਣਾ ਹੈ।
ਆਏ ਨਹੀਂ ਨਾ।
ਥੱਕ ਹੋ ਗਿਆ।
ਉਹ ਹਾਂ ਏਰੀਆ ਇੱਥੇ ਅਜੇ ਵੀ ਪਲਾਟ ਲੈ ਕੇ ਫਿਰਦੇ ਨੇ। ਘਰ ਆਏ
ਪਿੱਛੇ ਹਰਾ ਹਰਾ, ਆਪਾਂ ਦੋਨੋਂ ਨੀਲੇ ਨੀਲੇ। ਆਏ ਹਾਏ, ਇੱਧਰ ਗੰਦ ਕਿੰਨਾ, ਇੱਧਰਲੀ ਸਾਈਡ ਕਿੰਨਾ ਗੰਦ।
ਗੰਦ ਪਾਤਾ ਇਹਨਾਂ ਨੇ। ਉਹ ਡੰਪ ਯਾਰਡ ਨਹੀਂ ਹੁੰਦਾ? ਸੁਣੋ ਸੁਣੋ ਸੁਣੋ, ਡੰਪ ਯਾਰਡ ਨਹੀਂ ਹੁੰਦਾ ਜਿਹੜਾ ਪੂਰੇ ਸ਼ਹਿਰ ਦਾ ਗੰਦ ਆ ਕੇ ਇੱਕ ਜਗ੍ਹਾ ਪਾਉਂਦੇ ਆ?
ਆਏ ਹਾਏ, ਇੱਕ ਪਾਸੇ ਖੇਤ ਕਿੰਨੇ ਸੋਹਣੇ। ਹਾਂ ਹਾਂ, ਅੱਛਾ
ਉਹ ਅੱਗੇ ਉਵੇਂ ਆ ਸਿਸਟਮ ਹੁੰਦਾ ਉਹ। ਆਏ ਤੋਂ ਖੇਤ ਤੋਂ ਜਸਟ ਅੱਗੇ।
ਚੱਲ ਸਰੋਂ ਚ ਫੋਟੋ ਖਿੱਚਦੇ। ਹਾਏ ਰੱਬ, ਕਿੰਨਾ ਸੋਹਣਾ ਲੱਗਦਾ ਸਾਗ ਦੀ ਗੰਦਲ,
ਮੈਂ ਕੀ ਕਹਿ ਰਿਹਾ,
ਕਿੰਨਾ ਸੋਹਣਾ ਲੱਗਦਾ। ਜਦੋਂ ਅਸੀਂ ਖੇਤਾਂ 'ਚ ਹੁੰਦੇ ਸੀ ਨਾ, ਏਦਾਂ ਗੰਦਲਾਂ ਇਹਨਾਂ ਨੂੰ ਛਿੱਲ ਕੇ ਨਾ ਫਿਰ ਖਾਂਦੇ ਹੁੰਦੇ ਸੀ। ਪਤਾ ਨਹੀਂ ਕਿੰਨੇ ਸਾਲਾਂ ਬਾਅਦ ਖਾਧੀ ਆ। ਆਹ ਚੀਜ਼ਾਂ ਹੁੰਦੀਆਂ ਲੈ ਵੀ ਖਾਣ ਵਾਲੀਆਂ, ਵਧੀਆ। ਕਿੰਨਾ ਸੋਹਣੇ ਲੱਗਦੇ ਆ ਖੇਤ, ਵਾਓ, ਹਰਿਆਲੀ ਹਰਿਆਲੀ ਸਾਰੇ ਪਾਸੇ। ਪਿੱਛੋਂ ਬੱਚੇ ਖੇਡ ਰਹੇ ਗਰਾਊਂਡ 'ਚ।
ਉਹ ਦੇਖਿਓ ਆਪਣਾ ਘਰ, ਉਹ ਕਿੰਨੀ ਦੂਰ ਲੱਗਦਾ।
ਬਹੁਤ ਦੂਰ ਆ ਗਏ। ਲੈ ਵੀ ਤੇਰੀ ਖਿੱਚਾ ਕੋਈ ਫੋਟੋ। ਕਿੰਨੇ ਸੋਹਣੇ ਲੱਗਦੇ ਪਏ ਆ।
ਇੱਥੇ ਆ ਕੇ ਇੰਨਾ ਵਧੀਆ ਲੱਗ ਰਿਹਾ, ਘਰ ਜਾਣ ਨੂੰ ਜੀ ਨਹੀਂ ਕਰਦਾ। ਖੇਤ ਕਿੰਨੇ ਸੋਹਣੇ ਲੱਗ ਰਹੇ। ਬਹੁਤ ਸਾਲਾਂ ਬਾਅਦ ਆਈ ਮੈਂ, ਕਿੰਨੇ 8-9 ਸਾਲਾਂ ਬਾਅਦ ਆਈ ਕਿਤੇ। ਇਹਦੇ ਲਵ ਹੁਣੀ ਇੱਧਰ ਸਾਈਕਲ ਚਲਾਉਂਦੇ ਸੀ ਨਾ, ਜਦ ਤੁਹਾਨੂੰ ਸਾਈਕਲਾਂ ਲੈ ਕੇ ਦਿੱਤੀ ਸੀ, ਇੱਥੇ ਤੱਕ ਆਏ ਸੀ ਉਦੋਂ ਸਾਈਕਲਾਂ ਚਲਾਉਂਦੇ। 3-4 ਕਿਲੋਮੀਟਰ ਆਏ ਅਸੀਂ ਦੂਰ ਘਰ ਤੋਂ। ਇੱਕ ਪਾਸੇ ਖੇਤ ਹੈ ਇੰਨੇ ਸੋਹਣੇ, ਦੂਜੇ ਪਾਸੇ ਘਰ।
ਘਰ ਤੱਕ।
ਇੰਨੀ ਦੂਰ।
4 ਵਜੇ ਛੁੱਟੀ ਹੁੰਦੀ ਹੈ ਉਹਨਾਂ ਨੂੰ। ਫਤਿਹਗੜ੍ਹ ਸਾਹਿਬ ਹੈ, ਕੋਈ ਖੰਨਾ ਹੈ, ਐਵੇਂ ਹੈ।
ਪਹਿਲਾਂ ਵਿੱਚ ਨੂੰ ਰੋਜ਼ ਸੈਰ ਕਰਨ ਇੱਥੇ ਤੱਕ ਆਉਂਦੇ ਹੁੰਦੇ ਸੀ, ਆਹ ਮੋੜ ਤੱਕ ਪਹਿਲਾਂ।
ਖੇਤਾਂ ਤੱਕ?
ਨਾ, ਹੁਣ ਨਹੀਂ।
ਪਿੱਛੇ ਉੱਥੇ ਤੱਕ ਹੀ।
ਖੇਤਾਂ 'ਚ ਘੁੰਮ ਕੇ ਆ ਕੇ 6:30 ਵਜੇ ਆ ਗਏ ਸੀ ਅਸੀਂ ਤੇ ਬਹੁਤ ਜ਼ਿਆਦਾ ਥੱਕ ਹੋ ਗਿਆ ਸੀ, ਇੰਨੀ ਦੂਰ ਤੱਕ ਚਲੇ ਗਏ। ਲਵ ਹਲੇ ਕਹਿ ਰਿਹਾ ਸੀ ਹੋਰ ਚੱਲੋ, ਮੈਂ ਕਿਹਾ ਅੱਜ ਤਾਂ ਮੇਰੀਆਂ ਲੱਤਾਂ ਟੁੱਟ ਗਈਆਂ, ਇੰਨੀ ਹਾਲਤ ਖਰਾਬ ਸੀ ਮੇਰੀ। ਤੇ ਹੁਣ ਫਿਰ ਰੈਸਟ ਕੀਤੀ ਮੈਂ 1.5 ਘੰਟਾ, ਬੈਠੀ ਆਰਾਮ ਨਾਲ, ਆਪਣਾ ਕੋਈ ਵੀਡੀਓ ਦਾ ਕੰਮ ਕੀਤਾ। ਤੇ ਹੁਣ ਮੈਂ ਲੱਗੀ ਹਾਂ ਰਾਤ ਦੇ ਡਿਨਰ ਵਾਸਤੇ ਨਮਕੀਨ ਚਾਵਲ ਬਣਾਉਣ। ਅੱਜ ਇਹੀ ਬਣਨਗੇ ਚਾਵਲ ਔਰ ਪ੍ਰਸ਼ਾਦ ਬਣਾਉਂਗੀ ਮੱਥਾ ਟੇਕਣ ਵਾਸਤੇ। ਤੇ ਬਸ ਅੱਜ ਦਾ ਡਿਨਰ ਇਹੀ ਹੋਊਗਾ, ਕਿਉਂਕਿ ਬਹੁਤ ਜ਼ਿਆਦਾ ਥੱਕ ਹੋ ਗਿਆ ਸੀ। ਇੰਨੇ ਸਾਲਾਂ ਬਾਅਦ ਗਈ ਸੀ ਮੈਂ ਉਦੋਂ ਹਿਮਾਂਸ਼ੂ, ਲਵ, ਹਾਂ, ਸਾਈਕਲਾਂ ਲੈ ਕੇ ਦਿੱਤੀਆਂ ਸੀ ਅਸੀਂ ਇਹਨਾਂ ਨੂੰ। ਉਦੋਂ ਇੱਧਰ ਆ ਜਾਂਦੇ ਹੁੰਦੇ ਸੀ ਗੇੜਾ ਕੱਢਣ, ਜਾਂ ਫਿਰ ਮੈਂ ਅਸੀਂ ਸਕੂਟਰੀ ਸਿੱਖਦੀ ਸੀ ਬੱਚਿਆਂ ਨੂੰ ਦੂਜੇ ਸਕੂਲ 'ਚ ਪਾਉਣ ਤੋਂ ਪਹਿਲਾਂ। ਹਿਮਾਂਸ਼ੂ ਫੋਰਥ ਵਿੱਚ ਪਾਇਆ ਸੀ ਮੈਂ। ਦੇਖ ਲਓ ਹੁਣ ਹਿਮਾਂਸ਼ੂ ਬਾਹਰ ਬੈਠਾ ਹੈ। ਇੰਨੇ ਸਾਲਾਂ ਬਾਅਦ ਗਈ ਸੀ। ਬਸ ਮੈਂ ਤੜਕਾ ਲਗਾਤਾ ਚਾਵਲਾਂ ਨੂੰ, ਹੁਣ ਇਹਦੇ ਵਿੱਚ ਆਲੂ, ਮਟਰ, ਚਾਵਲ ਸਾਰਾ ਕੁਝ ਪਾ ਦੂੰਗੀ, ਪਾਣੀ ਪਾ ਦੂੰਗੀ ਤੇ ਇੱਕ ਵਿਸਲ ਵਜਾ ਕੇ ਆਪਣੇ ਚਾਵਲ ਬਣ ਜਾਣੇ ਆ। ਬਹੁਤ ਜ਼ਿਆਦਾ ਥੱਕ ਹੋ ਗਿਆ ਸੀ। ਅਗਰ ਰੋਜ਼ ਤੁਰਦੇ ਰਹੋ ਫੇਰ ਨਹੀਂ ਮਹਿਸੂਸ ਹੁੰਦਾ, ਪਰ ਜਦੋਂ ਕਦੇ ਕਦੇ ਤੁਰੋ ਨਾ, ਫਿਰ ਲੱਤਾਂ ਟੁੱਟ ਜਾਂਦੀਆਂ ਨੇ। ਪਾਣੀ ਪਾ ਦਿੱਤਾ ਏ, ਬਸ ਢੱਕਣ ਲਗਾ ਕੇ ਇੱਕ ਵਿਸਲ ਵੱਜ ਜਾਣੀ ਆ ਤੇ ਅੱਜ ਦਾ ਡਿਨਰ ਤਿਆਰ ਹੋ ਜਾਊਗਾ, ਕਿਉਂਕਿ ਮੇਰੇ 'ਚ ਹਿੰਮਤ ਨਹੀਂ ਸੀ ਵੀ ਮੈਂ ਹੋਰ ਕੁਝ ਬਣਾਵਾਂ। ਸ਼ਰਮਾ ਜੀ ਆ ਗਏ ਸੀ ਤੇ ਮੈਂ ਚਾਵਲਾਂ ਲਈ ਜਿਹੜਾ ਪਾਣੀ ਗਰਮ ਕਰਿਆ ਸੀ, ਇੱਕ ਗਲਾਸ ਮੈਂ ਆਪਣੇ ਲਈ ਵੀ ਕਰਿਆ ਸੀ। ਬਸ ਹੁਣ ਮੈਂ ਬੈਠ ਕੇ ਗਰਮ ਪਾਣੀ ਪੀਊਂਗੀ। ਮੈਨੂੰ ਥੋੜ੍ਹਾ ਖਲਾਰਾ ਦਿਸ ਰਿਹਾ ਸੀ, ਪਹਿਲਾਂ ਮੈਂ ਉਹ ਸਾਰਾ ਸਮਾਨ ਜਿਹਾ ਸੈੱਟ ਕਰਨ ਲੱਗ ਗਈ ਤੇ ਫਿਰ ਬੈਠ ਕੇ ਪਾਣੀ ਪੀਊਂਗੀ, ਫਿਰ ਆਪਣੇ ਕੰਮ ਲੱਗ ਜੂੰਗੀ। ਪਾਣੀ ਪੀਣ ਤੋਂ ਬਾਅਦ ਹੁਣ ਮੈਂ ਜੋ ਖਲਾਰਾ ਏ ਉਹ ਚੱਕਣ ਲੱਗੀ ਹਾਂ। ਭਾਂਡੇ ਸਾਫ਼ ਕਰ ਦੂੰਗੀ ਜਿਹੜੇ ਜੂਠੇ ਹੋਏ ਸੀਗੇ। ਦੁੱਧ ਗਰਮ ਕੀਤਾ ਸੀ, ਇਹਨੂੰ ਦੂਸਰੀ ਸਾਈਡ ਰੱਖ ਦੂੰਗੀ, ਕਿਉਂਕਿ ਇੱਥੇ ਜਗ੍ਹਾ ਥੋੜ੍ਹੀ ਘੱਟ ਹੈ ਨਾ। ਤੇ ਹੁਣ ਮੈਂ ਕੜਾਹੀ ਰੱਖ ਲਈ ਆ ਤੇ ਸੂਜੀ ਦਾ ਹਲਵਾ ਬਣਾਉਂਗੀ। ਚਾਵਲਾਂ ਦੀ ਸ਼ਾਇਦ ਵਿਸਲ ਵੱਜ ਚੁੱਕੀ ਸੀ ਤੇ ਮੈਂ ਦੂਸਰੇ ਗੈਸ ਤੇ ਰੱਖ ਦਿੱਤੇ ਆ ਤੇ ਹੁਣ ਲੱਗੀ ਆਂ ਸੂਜੀ ਦਾ ਹਲਵਾ ਬਣਾਉਣ।
ਥੋੜ੍ਹਾ ਜਿਹਾ ਹੀ ਬਣਾਉਂਦੀ ਹੁੰਦੀ ਹਾਂ ਮੈਂ, ਕਿਉਂਕਿ ਡੇਲੀ ਤਾਂ ਬਣਦਾ ਰਹਿੰਦਾ ਮਿੱਠਾ ਫਿਰ। ਬਸ ਅੰਦਾਜ਼ਨ ਜਿਹੇ ਨਾਲ ਪਾ ਲੈਂਦੀ ਹਾਂ, ਹਲਕੀਆਂ ਹਲਕੀਆਂ ਦੋ ਕੜਛੀਆਂ ਜਿਹੀਆਂ, ਬਸ ਓਨਾ ਕੁ ਹਲਵਾ ਵਾਧੂ ਆ, ਅਸੀਂ ਤਿੰਨ ਤਾਂ ਮੈਂਬਰ ਆ। ਪਹਿਲਾਂ ਸੂਜੀ ਘਿਓ ਦੇ ਵਿੱਚ, ਦੇਸੀ ਘੀ ਦੇ ਵਿੱਚ ਸੂਜੀ ਭੁੰਨ ਲਈ ਆ। ਸੂਜੀ ਭੁੰਨਣ ਤੋਂ ਬਾਅਦ ਹੁਣ ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਚੀਨੀ ਪਾ ਦਿੱਤੀ ਆ ਸਵਾਦ ਅਨੁਸਾਰ ਤੇ ਪਾਣੀ ਪਾ ਦਿੱਤਾ ਹੈ। ਥੋੜ੍ਹਾ ਜਿਹਾ ਹਲਵਾ ਜਦੋਂ ਬਣਾਉਂਦੀ ਹਾਂ ਉਦੋਂ ਪਤਲਾ ਹੀ ਰੱਖਦੀ ਹੁੰਦੀ ਹਾਂ, ਬਾਅਦ ਵਿੱਚ ਜਦੋਂ ਠੰਡਾ ਹੋ ਜਾਂਦਾ ਨਾ, ਸਖਤ ਹੋ ਜਾਂਦਾ। ਬਸ ਹਲਵਾ ਬਣ ਕੇ ਤਿਆਰ ਹੋ ਜਾਣਾ, ਬੜੀ ਜਲਦੀ ਬਣ ਜਾਂਦਾ ਇਹ ਵਾਲਾ। ਜਿਹੜੇ ਡਰਾਈ ਫਰੂਟ ਸੀਗੇ ਥੋੜ੍ਹੇ ਜਿਹੇ, ਉਹ ਪਾ ਦਿੱਤੇ ਆ। ਇਹ ਵਾਲਾ ਹਲਵਾ ਬਣਾਉਣ 'ਚ ਟਾਈਮ ਨਹੀਂ ਲੱਗਦਾ। ਪਹਿਲਾਂ ਮੈਨੂੰ ਬਿਲਕੁਲ ਨਹੀਂ ਵਧੀਆ ਲੱਗਦਾ ਸੀ, ਹੁਣ ਮੈਨੂੰ ਇੰਨਾ ਵਧੀਆ ਲੱਗਦਾ, ਹੋਰ ਮੈਂ ਕੋਈ ਬਣਾਉਂਦੀ ਨਹੀਂ, ਨਾ ਬੇਸਣ ਦਾ ਨਾ ਆਟੇ ਦਾ, ਹੁਣ ਇਹੀ ਬਣਾਉਂਦੀ ਹਾਂ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਨਾਰੀਅਲ ਵੀ ਕੱਟ ਕੇ ਪਾ। ਅੱਜ ਦਾ ਡਿਨਰ ਤਿਆਰ ਹੈ, ਆ ਜਾਓ ਆਪ ਵੀ ਖਾ ਲਓ ਨਮਕੀਨ ਚਾਵਲ ਔਰ ਹਲਵਾ। ਤੇ ਇਹ ਵਾਲਾ ਹਲਵਾ ਥੋੜ੍ਹਾ ਜਿਹਾ ਠੰਡਾ ਹੋਣ ਤੇ ਸਖਤ ਹੋ ਜਾਂਦਾ। ਬਸ ਹੁਣ ਮੈਂ ਇਹ ਸਾਰਾ ਜੋ ਵੀ ਖਲਾਰਾ ਇਹ ਸਮੇਟੂੰਗੀ। ਖਲਾਰਾ ਸਾਰਾ ਸਮੇਟ ਦਿੱਤਾ ਹੈ ਤੇ ਹੁਣ ਮੈਂ ਲੱਗੀ ਹਾਂ ਭਾਂਡੇ ਸਾਫ਼ ਕਰਨ। ਭਾਂਡੇ ਸਾਰੇ ਸਾਫ਼ ਕਰ ਦਿੱਤੇ ਆ ਤੇ ਹੁਣ ਮੈਂ ਲੱਗੀ ਹਾਂ ਗੈਸ ਸਾਫ਼ ਕਰਨ।
ਗੈਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਹੈ ਉੱਪਰ ਨੀਚੇ ਤੋਂ। ਹੁਣ ਜੋ ਇਹ ਦੀਵਾਰ ਹੈ ਤੇ ਛਿੱਟੇ ਪੈ ਜਾਂਦੇ ਆ ਤੜਕੇ ਦੇ, ਉਹ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ, ਸੁੱਚ ਵੀ ਸਾਫ਼ ਕਰ ਦੂੰਗੀ। ਇਹ ਮੈਂ ਡੇਲੀ ਜਿੰਨੀ ਵਾਰ ਵੀ ਖਾਣਾ ਬਣਾਉਂਦੀ ਉਨੀ ਵਾਰ ਕਰਦੀ ਹੁੰਦੀ ਹਾਂ ਤਾਂ ਕਿ ਬਿਲਕੁਲ ਸਾਫ਼ ਸੁਥਰਾ ਰਹੇ। ਤੇ ਕੱਪੜਾ ਇਹ ਮੈਂ ਬਾਰ-ਬਾਰ ਧੋ ਕੇ ਫਿਰ ਇਹਨੂੰ ਇਸਤੇਮਾਲ ਕਰ ਰਹੀ ਹਾਂ, ਯਾਨੀ ਕਿ ਵਰਤ ਰਹੀ ਹਾਂ। ਇਹ ਨਹੀਂ ਹੈਗਾ ਕਿ ਇੱਕੋ ਕੱਪੜਾ ਹਰ ਪਾਸੇ ਘੁਮਾ ਰਹੀ ਹਾਂ, ਉਹ ਤਾਂ ਵੀਡੀਓ ਲੰਬੀ ਹੋ ਜਾਂਦੀ ਹੈ ਨਾ, ਤਾਂ ਕਰਕੇ ਫਿਰ ਕੱਟਣੀ ਪੈਂਦੀ ਹੈ। ਤੇ ਹੁਣ ਮੈਂ ਆ ਗਈ ਇੱਧਰ ਸਲਫ ਤੇ, ਇੱਧਰ ਵੀ ਚੰਗੀ ਤਰ੍ਹਾਂ ਸੁੱਕਾ ਕੱਪੜਾ ਮਾਰ ਦੂੰਗੀ, ਸਲਫ ਸੁੱਕੀ ਹੋ ਜੂਗੀ। ਤੇ ਬਾਰ-ਬਾਰ ਕੱਪੜਾ ਧੋਇਆ ਜਾਂਦਾ ਹੈ, ਧੋਣ ਤੋਂ ਬਾਅਦ ਫਿਰ ਮੈਂ ਦੂਸਰੀ ਜਗ੍ਹਾ ਤੇ ਇਸਤੇਮਾਲ ਕਰਦੀ ਹਾਂ ਇਹਦਾ। ਜੋ ਸਫਾਈ ਹੁੰਦੀ ਹੈ ਇਹ ਡੇਲੀ ਦੀ ਡੇਲੀ ਹੋ ਜਾਵੇ ਨਾ ਤਾਂ ਕਿਚਨ ਸਾਫ਼ ਸੁਥਰਾ ਰਹਿੰਦਾ ਹੈ। ਮੇਰਾ ਤਾਂ ਕਿਚਨ ਹੀ ਛੋਟਾ ਛੋਟਾ ਜਿਹਾ ਇੱਕ ਬਿਲਕੁਲ ਛੋਟੀ ਜਿਹੀ ਸਲਫ ਹੈ। ਤੇ ਹੁਣ ਮੈਂ ਇਹ ਲੱਗੀ ਹਾਂ ਜਿਹੜੇ ਕਿਚਨ ਟਾਲ ਹੁੰਦੇ ਆ, ਪੌਣੇ ਜਿਹੜੇ ਹੁੰਦੇ ਆ, ਗਰਮ ਪਾਣੀ ਕਰਨ ਉਹਨਾਂ ਲਈ, ਤੇ ਗਰਮ ਪਾਣੀ ਦੇ ਵਿੱਚ ਇਹਨਾਂ ਨੂੰ ਭੇ ਦੂੰਗੀ ਤਾਂ ਜੋ ਇਹਨਾਂ ਦੀ ਚਿਕਨਾਈ ਆ, ਦਾਗ ਧੱਬੇ ਆ, ਸਾਰੇ ਸਾਫ਼ ਹੋ ਜਾਂਦੇ ਆ। ਹੁਣ ਚੰਗੀ ਤਰ੍ਹਾਂ ਪਹਿਲਾਂ ਮੈਂ ਪਾਣੀ ਨੂੰ ਉਬਾਲ ਲੂੰਗੀ, ਫਿਰ ਇਹਦੇ ਵਿੱਚ ਪੌਣੇ ਪਾ ਕੇ ਇਹਨਾਂ ਨੂੰ ਭੇਣ ਵਾਸਤੇ ਰੱਖ ਦੂੰਗੀ। ਕੱਲ੍ਹ ਨੂੰ ਇਹਨਾਂ ਨੂੰ ਧੋਊਂਗੀ। ਤੇ ਦੁੱਧ ਮੈਂ ਰੱਖਿਆ ਹੋਇਆ ਸੀ ਇੰਡਕਸ਼ਨ ਤੇ, ਇਹਨੂੰ ਸਾਈਡ ਤੇ ਰੱਖ ਦੂੰਗੀ। ਤੇ ਹੁਣ ਲੱਗੀ ਹਾਂ ਪਾਣੀ ਗਰਮ ਕਰਨ। ਪਾਣੀ ਗਰਮ ਕਰਕੇ ਮੈਂ ਪੌਣੇ ਭੇ ਕੇ ਰੱਖ ਦਿੱਤੇ ਆ। ਤੇ ਹੁਣ ਮੈਂ ਲੈ ਕੇ ਆਈ ਹਾਂ ਪੱਤਾ ਗੋਭੀ ਕੱਟਣ ਵਾਸਤੇ ਕੱਲ੍ਹ ਸਵੇਰ ਵਾਸਤੇ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.